ਤਿਆਰ ਹੋ ਰਿਹਾ ਇੱਥੇ ਲੰਗਰ। ਠੀਕ ਹੈ ਜੀ, ਕਰ ਲੰਗਰ ਤਿਆਰ। ਇਹ ਹੁਣ ਲੱਗੇ ਹੋਏ ਆ ਵੀਰ ਜੀ, ਕੱਢ ਰਹੇ ਆ ਜਲੇਬੀਆਂ ਆਪਣੇ ਆਪ ਹੀ ਵੇਲ ਡਿਜੀਟਲ ਹੋ ਗਿਆ ਅੱਜ ਕੱਲ੍ਹ ਹਰ ਚੀਜ਼ ਡਿਜੀਟਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਆ ਜਾਓ, ਆਪਾਂ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਲੰਗਰ ਹਾਲ 'ਚ, ਨਾਲੇ ਲੰਗਰ ਦੇ ਵਿੱਚ ਵੀ ਲੈ ਕੇ ਚੱਲਾਂਗੇ ਵੀ ਕਿੱਦਾਂ ਜਿਹੜਾ ਹੈ ਲੰਗਰ ਤਿਆਰ ਹੁੰਦਾ ਹੈ। ਠੀਕ ਆ ਵਾਹਿਗੁਰੂ ਜੀ, ਹਾਂਜੀ ਚਲੋ ਆਪਾਂ ਚੱਲਦੇ ਹਾਂ, ਆ ਜਾਓ। ਠੀਕ ਹੈ ਜੀ, ਸਵੇਰੇ ਚੱਲਦਾ ਉਰੇ ਪੂੜੀਆਂ ਛੋਲਿਆਂ ਦਾ ਲੰਗਰ। ਠੀਕ ਹੈ ਜੀ, ਇੱਥੋਂ ਭਾਂਡੇ ਲੈ ਕੇ ਆ ਦੇਖੋ। ਠੀਕ ਆ ਵਾਹਿਗੁਰੂ ਜੀ, ਹਾਂ ਚਲੋ ਆਜੋ ਚੱਲਦੇ ਹਾਂ। ਇਹ ਹੈਗਾ ਜੀ ਲੰਗਰ ਹਾਲ। ਆਹ ਦੇਖੋ ਜੀ, ਸ਼ੁਰੂ ਹੋ ਗਿਆ ਲੰਗਰ ਪੂੜੀ ਛੋਲਿਆਂ ਦਾ। ਠੀਕ ਆ ਵਾਹਿਗੁਰੂ ਜੀ, ਹਾਂਜੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹਾਂ ਇਹ ਲੰਗਰ ਹਾਲ ਆ। ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਤੇ ਦਿਖਾਉਣੇ ਆ ਤੁਹਾਨੂੰ ਕਿ ਲੰਗਰ ਦੀ ਵਿੱਚ ਕੀ ਕੀ ਵਰਤਾਇਆ ਜਾਂਦਾ ਹੈ ਅਤੇ ਕਿੱਦਾਂ ਬਣਦਾ ਹੈ। ਠੀਕ ਹੈ ਵਾਹਿਗੁਰੂ ਜੀ, ਹਾਂਜੀ ਚਲੋ ਅੱਗੇ ਚੱਲਦੇ ਹਾਂ। ਤੇ ਆਹ ਦੇਖੋ ਪੂੜੀਆਂ ਛੋਲਿਆਂ ਦਾ ਲੰਗਰ ਚੱਲਦਾ ਹੈ। ਠੀਕ ਹੈ ਜੀ, ਆ ਹਾਂ ਛੋਲੇ ਨਾਲ ਪੂੜੀਆਂ। ਹਾਂਜੀ ਠੀਕ ਹੈ ਜੀ, ਹੁਣ ਆ ਜਾਓ ਚਲੋ। ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜੀ ਸੱਚ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਲੰਗਰ 'ਚ। ਸਵੇਰੇ ਚੱਲ ਰਿਹਾ ਜੀ ਪਕੌੜਿਆਂ ਦਾ ਤੇ ਜਲੇਬੀਆਂ ਦਾ ਲੰਗਰ ਚਾਹ ਦੇ ਨਾਲ। ਠੀਕ ਹੈ ਜੀ, ਹਾਂ ਸਮਾਂ ਲਗਭਗ ਹੋ ਗਿਆ ਜੀ ਪੌਣੇ ਕੁ ਛੇ ਦਾ। ਠੀਕ ਹੈ ਜੀ, ਚੱਲ ਰਿਹਾ ਲੰਗਰ। ਠੀਕ ਹੈ ਵਾਹਿਗੁਰੂ ਜੀ, ਚਲੋ ਛਕੋ ਜੀ। ਹਾਂਜੀ ਵਾਹਿਗੁਰੂ ਜੀ, ਆ ਦੇਖੋ ਆਹ ਚੱਲ ਰਹੀ ਸੇਵਾ ਬਾਬਾ ਜੀ ਵੱਲੋਂ। ਠੀਕ ਹੈ ਜੀ, ਸਵੇਰੇ ਤਿਆਰ ਹੋ ਰਿਹਾ ਇੱਥੇ ਲੰਗਰ। ਠੀਕ ਹੈ ਜੀ, ਕਰ ਲੰਗਰ ਤਿਆਰ। ਉਧਰ ਚੱਲ ਰਿਹਾ ਜਲੇਬੀਆਂ ਦਾ ਲੰਗਰ। ਠੀਕ ਹੈ ਜੀ, ਹਾਂ ਚਲੋ ਮੈਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ। ਇਹ ਹੁਣ ਲੱਗੇ ਹੋਏ ਆ ਵੀਰ ਜੀ, ਕੱਢ ਰਹੇ ਆ ਜਲੇਬੀਆਂ। ਸਵੇਰੇ ਜਿਹੜਾ ਆਪਾਂ ਹੁਣ ਤੁਹਾਨੂੰ ਦਿਖਾਇਆ ਲੰਗਰ ਇੱਥੇ ਤਿਆਰ।
ਕਹਿ ਰਹੇ ਵੀ ਇਹ ਜਿਹੜੀ ਸੇਵਾ ਕਰ ਰਹੇ ਆ ਬੱਲ ਬਾਬਾ ਜੀ ਨੇ, ਠੀਕ ਹੈ ਜੀ, ਹਾਂ, ਮੋਰਿੰਡੇ ਤੋਂ ਉਹ ਕਰ ਰਹੇ, ਬਾਰਾਂ ਤਰੀਕ ਤੱਕ ਕਹਿੰਦੇ ਬਾਬਾ ਜੀ ਸੇਵਾ ਚੱਲ ਰਹੀ ਹੈ। ਠੀਕ ਹੈ ਜੀ, ਹਾਂਜੀ। ਜਲੇਬੀਆਂ ਦਾ ਤੇ ਪਕੌੜਿਆਂ ਦਾ ਸਵੇਰੇ ਲੰਗਰ। ਦੇਖੋ ਕਿੰਨੀ ਇੱਕ ਸ਼ਰਧਾ ਵਾਲੀ ਗੱਲ ਹੈ, ਹਨਾ ਜੀ। ਚਲੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਠੀਕ ਹੈ ਜੀ। ਇਹ ਸਾਡੇ ਵਾਲੇ ਇਲਾਕੇ ਵੱਲ ਤੋਂ ਹੈ। ਠੀਕ ਹੈ ਵਾਹਿਗੁਰੂ ਜੀ। ਹਾਂ, ਦੇਖੋ ਪ੍ਰੋਪਰ ਪਨੀਰ, ਸਾਰੀ ਚੀਜ਼ਾਂ ਦੇ ਪਕੌੜੇ ਬਣ ਰਹੇ। ਠੀਕ ਹੈ ਜੀ। ਹਾਂਜੀ, ਬੱਲ ਬਾਬਾ ਜੀ ਨੇ, ਉਹਨਾਂ ਵੱਲੋਂ ਚੱਲ ਰਹੀ ਸੇਵਾ। ਸਤਿ ਸ਼੍ਰੀ ਅਕਾਲ। ਚਲੋ ਠੀਕ ਹੈ ਵਾਹਿਗੁਰੂ ਜੀ। ਹਾਂਜੀ, ਦੇਖੋ ਜੀ, ਮੈਂ ਤੁਹਾਨੂੰ ਦਰਸ਼ਨ ਕਰਾ ਦਈਏ। ਹਾਂ, ਚੱਲ ਰਹੀ ਸੇਵਾ। ਇਹ ਮੋਰਿੰਡੇ ਆ ਬਾਬਾ ਜੀ, ਬੱਲ ਬਾਬਾ ਜੀ। ਠੀਕ ਹੈ ਜੀ। ਹਾਂਜੀ, ਰਾੜਾ ਸਾਹਿਬ ਵਾਲਿਆਂ ਦੇ ਜਿਹੜੇ ਬਾਬਾ ਜੀ ਆ, ਉਹਨਾਂ ਦੇ ਵਿੱਚੋਂ ਹੀ ਨੇ। ਠੀਕ ਹੈ ਜੀ। ਹਾਂਜੀ, ਚਲੋ ਜਿਹੜੇ ਸੱਚਖੰਡ ਸਾਹਿਬ ਮੇਨ ਆ, ਉਹਨਾਂ ਦਾ ਇੱਧਰ ਤਿਆਰ ਹੁੰਦਾ ਆ, ਦੇਖੋ ਜੀ। ਠੀਕ ਹੈ ਜੀ। ਹਾਂਜੀ, ਹਾਂ, ਇੱਧਰ ਲੰਗਰ ਤਿਆਰ ਹੋ ਰਿਹਾ। ਠੀਕ ਹੈ ਵਾਹਿਗੁਰੂ ਜੀ। ਉੱਧਰ ਸਵੇਰੇ ਪੂੜੀਆਂ ਛੋਲਿਆਂ ਦਾ ਲੰਗਰ ਚੱਲਦਾ, ਇੱਧਰ ਬਣਾ ਰਹੇ ਬਾਬਾ ਜੀ ਛੋਲੇ। ਠੀਕ ਹੈ ਜੀ। ਇੱਧਰ ਆਹ ਚੱਲ ਰਹੀਆਂ ਪੂੜੀਆਂ। ਠੀਕ ਹੈ ਵਾਹਿਗੁਰੂ ਜੀ। ਹਾਂ ਜੀ, ਆਹ ਤੁਸੀਂ ਦੇਖ ਸਕਦੇ ਹੋ ਕਿ ਪੂੜੀਆਂ ਦਾ ਲੰਗਰ ਚੱਲ ਰਿਹਾ। ਆਪਾਂ ਨੇੜੇ ਨਹੀਂ ਜਾਣਾ ਕਿਉਂਕਿ ਆਪਾਂ ਡਿਸਟਰਬ ਨਹੀਂ ਕਰਨਾ। ਠੀਕ ਹੈ ਜੀ। ਹਾਂ, ਆਹ ਤਿਆਰ ਆਹ ਪਲੇਟਾਂ 'ਚ ਲਿਆਉਂਦੇ ਆ। ਆਹ ਇੱਥੇ ਆਹ ਪਲੇਟਾਂ ਹੈ। ਆਹ ਦੇਖੋ ਹੁਣ ਤੁਹਾਡੇ ਸਾਹਮਣੇ ਬਾਬਾ ਜੀ ਪਾਉਂਗੇ ਇਹਦੇ ਵਿੱਚ। ਇਹ ਆਹ ਪਾਤਾ ਬਾਬਾ ਜੀ। ਠੀਕ ਹੈ ਜੀ। ਹਾਂ, ਇਹ ਕੰਮ ਠੀਕ ਹੈ, ਚਿਪਕਦੀਆਂ ਨਹੀਂ ਹੈਗੀਆਂ ਪਲੇਟ, ਹਨਾ। ਉਧਰ ਉਹ ਬੀਬੀਆਂ ਵੇਲ ਰਹੀਆਂ ਨਾਲ ਦੀ ਨਾਲ ਪੂੜੀਆਂ। ਠੀਕ ਹੈ ਜੀ। ਪ੍ਰਸ਼ਾਦਿਆਂ ਨੂੰ ਉਹ ਲਾ ਰਹੇ, ਘਿਓ ਲਾ ਰਹੇ। ਹਾਂ, ਦੇਸੀ ਘਿਓ ਲੱਗ ਰਿਹਾ ਪ੍ਰਸ਼ਾਦਿਆਂ ਨੂੰ, ਇੱਧਰ ਪੂੜੀਆਂ ਕੱਢ ਰਿਹਾ। ਠੀਕ ਹੈ ਜੀ। ਇੱਧਰ ਆਟੇ ਵਾਲੀ ਮਸ਼ੀਨ ਆ, ਆਪਣੇ ਆਪ ਆਟਾ ਸਿੱਕਦੀ, ਰੋਟੀਆਂ ਵਾਲੀ, ਸੌਰੀ, ਰੋਟੀਆਂ ਵਾਲੀ ਮਸ਼ੀਨ ਆ। ਤੁਸੀਂ ਦਰਬਾਰ ਸਾਹਿਬ ਵੀ ਦੇਖੀਆਂ ਹੋਈਆਂ। ਇੱਧਰ ਰੋਟੀਆਂ ਨਿਕਲਦੀਆਂ, ਇੱਥੋਂ ਪਾਉਂਦੇ ਆ ਵੀਰ ਜੀ ਆਟਾ, ਇੱਧਰ ਪਾ ਕੇ ਇੱਧਰ ਰੋਟੀਆਂ ਚੱਲ ਰਹੀਆਂ, ਦੇਖੋ। ਠੀਕ ਹੈ ਜੀ। ਆਹ ਰੋਟੀਆਂ ਇੱਧਰੋਂ ਆ ਰਹੀਆਂ, ਇੱਧਰ ਸਿੱਕ ਰਹੀਆਂ, ਫਿਰ ਆਹ ਨਿਕਲ ਰਹੀਆਂ ਇੱਧਰ ਗਰਮ ਗਰਮ ਫੁਲਕੇ। ਠੀਕ ਆ ਵਾਹਿਗੁਰੂ ਜੀ। ਹਾਂ, ਉੱਧਰ ਪੂੜੀਆਂ ਆਟੋਮੈਟਿਕ ਬੇਲ ਹੋ ਰਹੀਆਂ। ਆਹ ਦੇਖੋ, ਹਰ ਚੀਜ਼ ਅੱਜ ਕੱਲ੍ਹ ਆਟੋਮੈਟਿਕ ਹੋ ਗਈ ਆ। ਪੂੜੀਆਂ ਵਾਲੀ ਮਸ਼ੀਨ ਹੈ। ਇੱਧਰ ਆਟਾ ਗੁੰਨ ਕੇ ਆਪਣੇ ਆਪ ਹੀ ਬੇਲ। ਡਿਜੀਟਲ ਹੋ ਗਿਆ ਅੱਜ ਕੱਲ੍ਹ, ਹਰ ਚੀਜ਼ ਡਿਜੀਟਲ, ਦੇਖ ਲਓ ਤੁਸੀਂ। ਠੀਕ ਹੈ ਜੀ। ਹਾਂ, ਬਿਲਕੁਲ ਪਿਓਰ ਸਵੱਛਤਾ ਦੇ ਨਾਲ ਆ ਦੇਖੋ ਇੱਧਰ ਬਣ ਰਹੇ ਜੀ। ਠੀਕ ਹੈ ਜੀ। ਹਾਂ, ਇੱਧਰ ਬਾਬਾ ਜੀ ਵਾੜ ਰਹੇ ਛੋਲੇ। ਹਾਂ, ਇਹ ਤੇ ਤਿਲਕਣ ਆ ਥੋੜੀ ਜਿਹੀ ਨਾਲ ਨਾ। ਹਾਂ, ਪਾਣੀ ਉਬਲ ਰਿਹਾ ਇੱਧਰ ਗਰਮ ਗਰਮ। ਇੱਧਰ ਬਾਬਾ ਜੀ ਨਾਲ ਦੀ ਨਾਲ ਇੱਥੇ ਤਿਆਰ ਕਰ ਰਹੇ, ਖਿਚੜੀ ਬਣਾ ਰਹੇ ਬਾਬਾ ਜੀ, ਖਿਚੜੀ ਤਿਆਰ ਹੋ ਰਹੀ। ਠੀਕ ਆ ਵਾਹਿਗੁਰੂ ਜੀ, ਮੈਂ ਕਿਹਾ ਤੁਹਾਨੂੰ ਦਰਸ਼ਨ ਕਰਾ ਦਈਏ। ਹਾਂਜੀ, ਖਿਚੜੀ ਦਾ ਲੰਗਰ ਵੀ ਚੱਲਦਾ ਨਾ। ਬਾਕੀ ਤੁਹਾਨੂੰ ਬਾਹਰ ਮੈਂ ਦਿਖਾ ਹੀ ਦਿੱਤਾ। ਇੱਧਰ ਚੱਲ ਰਹੀ ਸੇਵਾ। ਠੀਕ ਹੈ ਜੀ, ਇੱਥੇ ਚੱਲ ਰਿਹਾ ਚਾਹ ਹਰ ਪਕੌੜਿਆਂ ਦਾ ਔਰ ਜਲੇਬੀਆਂ ਦਾ ਲੰਗਰ ਇੱਧਰ ਕਰ ਰਹੇ ਸੇਵਾ। ਇਹ ਜੀ ਨਾਲ ਦੀ ਨਾਲ ਇਹ ਵੀ ਸਾਧ ਸੰਗਤ ਸਾਰੀ ਆਪਣੇ ਉੱਧਰੋਂ ਰੋਪੜ ਵੱਲ ਤੋਂ ਹੀ ਆਈ ਆ। ਠੀਕ ਹੈ ਜੀ, ਇਹ ਸੇਵਾ ਕਰ ਰਹੇ ਜਿਹੜੇ। ਠੀਕ ਹੈ ਜੀ। ਹਾਂ, ਚਲੋ ਵਾਹਿਗੁਰੂ ਜੀ, ਕਰ ਲਏ ਜੀ ਦਰਸ਼ਨ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।